ਕੁਐਸਚਨ ਨੰਬਰ 11, ਕੀ ਹੁੰਦਾ ਹੈ ਜਦੋਂ ਪਤਲਾ ਹਾਈਡਰੋਕਲੋਰਿਕ ਐਸਿਡ ਲੋਹ ਚੂਰਨ ਉੱਤੇ ਪਾਇਆ ਜਾਂਦਾ ਹੈ? ਸਹੀ ਉੱਤਰ ਤੇ ਨਿਸ਼ਾਨ ਲਗਾਓ। ਬੇਟੇ, MCQ ਹੈ ਇਹ, ਇੱਕ ਨੰਬਰ ਦਾ ਕੁਐਸਚਨ ਹੈ। ਇਹਦੇ ਵਿੱਚ ਇੱਕ ਸਾਨੂੰ ਕਿਰਿਆ ਬਾਰੇ ਪੁੱਛਿਆ ਗਿਆ ਕਿ ਜਦ ਲੋਹ ਚੂਰਨ ਉੱਤੇ, ਲੋਹੇ ਦੇ ਚੂਰਨ ਤੇ, ਲੋਹੇ ਦਾ ਚੂਰਨ ਯਾਨੀ Fe, ਇਹਦੇ ਉੱਤੇ ਪਾਇਆ ਜਾਂਦਾ ਹੈ ਹਾਈਡਰੋਕਲੋਰਿਕ ਐਸਿਡ HCl, ਜਦ ਇਹ ਪਾਇਆ ਜਾਂਦਾ ਤਾਂ ਕੀ ਹੁੰਦਾ? ਤਾਂ ਬੇਟੇ, ਮੈਂ ਤੁਹਾਨੂੰ ਦੱਸ ਦਿੰਦਾ ਕੀ ਹੁੰਦਾ। ਇਹ ਦੋ ਅਣੂ ਇਸ ਦੇ ਵਰਤੇ ਜਾਂਦੇ ਨੇ ਡਬਲ ਮਾਤਰਾ 'ਚ, ਇਹ ਟੁੱਟ ਜਾਂਦਾ ਔਰ ਇਹ ਜਿਹੜਾ ਆਇਰਨ ਹੈ, ਇਹ ਹਾਈਡਰੋਜਨ ਦੀ ਥਾਂ ਤੇ ਲੱਗ ਜਾਂਦਾ, ਤਾਂ ਫਾਰਮੂਲਾ ਬਣ ਜਾਂਦਾ ਹੈ FeCl2 ਤੇ ਇੱਥੋਂ ਹਾਈਡਰੋਜਨ ਨਿਕਲ ਕੇ ਚਲਾ ਜਾਂਦਾ ਹੈ, ਗੈਸ ਬਣ ਕੇ ਉੱਡ ਜਾਂਦਾ ਹੈ। ਬੇਟੇ, ਮੈंने ਅਪਵਰਡ ਐਰੋ ਲਗਾਇਆ। ਇਹ ਅਪਵਰਡ ਐਰੋ ਦਾ ਮਤਲਬ ਹੁੰਦਾ ਵੀ ਇਹ ਗੈਸ ਹੈ ਤੇ ਉੱਡ ਗਈ, ਠੀਕ ਹੈ। ਹੁਣ ਜਦੋਂ ਲੋਹੇ ਦੇ ਵਿੱਚ ਹਾਈਡਰੋਕਲੋਰਿਕ ਐਸਿਡ ਪਾਇਆ ਤਾਂ ਆਇਰਨ ਕਲੋਰਾਈਡ ਪੈਦਾ ਹੋਇਆ, ਨਾਲ ਹਾਈਡਰੋਜਨ ਗੈਸ ਪੈਦਾ ਹੋਈ। ਹੁਣ ਅਸੀਂ ਚੈੱਕ ਕਰਾਂਗੇ ਇਹਨਾਂ ਚੋਂ ਕਿਹੜੀ ਆਪਸ਼ਨ ਹੈ ਜਿਹਦੇ ਵਿੱਚ ਇਹ ਉੱਤਰ ਦਿੱਤੇ ਹੋਏ ਨੇ। ਤਾਂ ਜਦੋਂ ਤੁਸੀਂ ਚੈੱਕ ਕਰੋਗੇ, ਤੁਸੀਂ ਦੇਖੋਗੇ ਆ ਪਹਿਲੀ ਹੀ ਆਪਸ਼ਨ ਹੈ ਕਿ ਇੱਕ ਤਾਂ ਹਾਈਡਰੋਜਨ ਗੈਸ ਪੈਦਾ ਹੋਈ, ਦੂਜਾ ਆਇਰਨ ਕਲੋਰਾਈਡ ਪੈਦਾ ਹੋਇਆ। ਤਾਂ ਇਹ ਫਸਟ ਆਪਸ਼ਨ ਹੀ ਸਾਡੀ ਰਾਈਟ ਆਪਸ਼ਨ ਹੈ। ਬਾਕੀ ਤਾਂ ਸਾਨੂੰ ਪੜਨ ਦੀ ਵੀ ਬੇਸ਼ੱਕ ਜ਼ਰੂਰਤ ਨਹੀਂ ਹੈਗੀ।